ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਆਓ ਅੱਜ ਆਪਾਂ ਸੁਣਦੇ ਹਾਂ ਲੇਖਿਕਾ ਦਲੀਪ ਕੌਰ ਟਿਵਾਣਾ ਜੀ ਦੀ ਲਿਖੀ ਹੋਈ ਸਵੈ ਜੀਵਨੀ–ਨੰਗੇ ਪੈਰਾਂ ਦਾ ਸਫ਼ਰ ਭਾਗ 16। ਦਿਨ ਹੌਲੀ-ਹੌਲੀ ਸਰਕਦੇ ਗਏ ਤੇ ਮਹੀਨੇ ਵੀ। ਸੰਸਾਰ ਉਵੇਂ ਤੁਰ ਰਿਹਾ ਸੀ। ਤੇ ਇੱਕ ਦਿਨ ਫੇਰ ਛੋਟੇ ਭੂਆ ਜੀ ਫੁੱਫੜ ਜੀ ਨੂੰ ਨਾਲ ਲੈ ਕੇ ਆ ਗਏ। ਜ਼ਾਹਿਰ ਉਹਨਾਂ ਇਹ ਕੀਤਾ ਕਿ ਉਹ ਉਂਝ ਹੀ ਮਿਲਣ ਆਏ ਸਨ। ਮੈਨੂੰ ਤਾਂ ਦੀਪ ਦੇ ਭੂਆ ਜੀ ਨੇ ਆਖਿਆ, ਜ਼ਰੂਰ ਚੱਲਣਾ। ਮੈਂ ਆਖਿਆ, ਚਲੋ। ਫੁੱਫੜ ਜੀ ਆਪਣੀ ਪੋਜੀਸ਼ਨ ਸਪਸ਼ਟ ਕਰ ਰਹੇ ਸਨ। ਦੁਪਹਿਰੇ ਰੋਟੀ ਖਾਂਦਿਆਂ ਭੂਆ ਜੀ ਨੇ ਬੇਜੀ ਨੂੰ ਫੇਰ ਸਣੌਤ ਸਿੱਟੀ, ਊਂ ਤਾਂ ਤੂੰ ਸਿਆਣੀ ਐ ਬੇਬੇ, ਪਰ ਰੂੜੀ ਦਾ ਕੂੜਾ ਤਾਂ ਆਖਿਰ ਰੂੜੀ ਸੁੱਟਣਾ। ਕੁੜੀਆਂ ਨੂੰ ਕੋਈ ਸਾਰੀ ਉਮਰ ਥੋੜ੍ਹੀ ਘਰ ਬਿਠਾ ਛੱਡਣਾ। ਨਾਲੇ ਹੁਣ ਚੰਗਾ ਭਲਾ ਥਾਂ ਹੱਥ 'ਚ ਹੈ। ਬਾਕੀ ਹੋਰ ਵੀ ਜਿੱਥੇ ਕਿਤੇ ਰਿਸ਼ਤਾ ਕਰਨ ਜਾਓਗੇ, ਅਗਲਿਆਂ ਕਹਿਣਾ ਹੈ ਪਹਿਲੇ ਥਾਂ ਤੋਂ ਸਾਕ ਛੁੱਟਿਆ ਹੋਇਆ, ਖ਼ਬਰ ਨਹੀਂ ਵਿੱਚੋਂ ਕੀ ਗੱਲ ਹੋਣੀ ਏ। ਜਾਣਦੇ ਨੀ ਬੀਬੀ ਬਲਦੇਵ ਕੁਰੇ, ਨਾਤਾ ਛੁੱਟਿਆ, ਬੁੱਧ ਖੂਨ ਤਾਂ ਨਹੀਂ ਹੋ ਗਿਆ। ਧੀਆਂ ਵਾਲੇ ਸੌ ਥਾਈਂ ਦੇਖਦੇ ਨੇ, ਨਾਲੇ ਜਿੱਥੇ ਲਿਖਿਆ ਹੋਊ ਗੱਲ ਉੱਥੇ ਹੀ ਸਿਰੇ ਚੜ੍ਹੂ। ਭੌਂਕੀ ਜਾਣ ਦੇ ਦੁਨੀਆ ਨੂੰ, ਦੁਨੀਆ ਦਾ ਕੀ ਮੂੰਹ ਫੜ ਲੈਣਾ। ਬਾਕੀ ਕੋਈ ਨਹੀਂ, ਆਪਣੀ ਧੀ ਬਾਰੇ ਅਸੀਂ ਆਪ ਤਾਂ ਜਾਣਦੇ ਹੀ ਹਾਂ। ਬੇਜੀ ਨੇ ਖਿਝ ਕੇ ਆਖਿਆ, ਘਰ 'ਚ ਹੀ ਕਰ ਦਿੰਨੇ ਆ ਕਿਸੇ ਨਾਲ। ਤਾਈ ਜੈਮਲ ਨੇ ਸ਼ਾਇਦ ਰਿਸ਼ਤੇਦਾਰਾਂ ਵਿੱਚੋਂ ਕਿਸੇ ਬਾਰੇ ਸੋਚ ਕੇ ਆਖਿਆ, ਮੈਂ ਵੀ ਤਾਂ ਘਰ 'ਚ ਹੀ ਕਰ ਦੇਣ ਨੂੰ ਆਖਦੀ ਹਾਂ। ਮੇਰੀ ਸਕੀ ਨਨਾਣ ਦਾ ਪੁੱਤ ਹੈ ਤੇ ਊਂ ਵੀ ਰਾਜਾ ਘਰ ਹੈ। ਬਈ ਹੋਰ ਕੀ ਤੁਸੀਂ ਅਸਮਾਨੋਂ ਉਤਰਿਆ ਟੋਲੋਗੇ? ਭੂਆ ਜੀ ਨੂੰ ਗੁੱਸਾ ਚੜ੍ਹਨਾ ਸ਼ੁਰੂ ਹੋ ਗਿਆ ਸੀ। ਮੈਂ ਰੋਟੀ ਅੱਧ ਵਿਚਕਾਰ ਹੀ ਛੱਡ ਕੇ ਉੱਥੋਂ ਉੱਠ ਕੇ ਆ ਗਈ। ਗੱਲਾਂ ਦੀ ਗਰਮਾ-ਗਰਮੀ 'ਚ ਕਿਸੇ ਨੂੰ ਖਿਆਲ ਹੀ ਨਹੀਂ ਆਇਆ ਕਿ ਮੈਂ ਵਿਚਕਾਰੋਂ ਉੱਠ ਗਈ ਹਾਂ। ਇਸ ਵਾਰ 4 ਦਿਨ ਰਹਿ ਕੇ ਮੈਥੋਂ ਚੋਰੀਓਂ ਭੂਆ ਜੀ ਨੇ ਆਪਣੀ ਗੱਲ ਮਨਵਾ ਲਈ ਲੱਗਦੀ ਸੀ। ਹੁਣ ਉਹਨਾਂ ਦਾ ਮੇਰੇ ਨਾਲ ਗੱਲ ਕਰਨ ਦਾ ਢੰਗ ਬੜਾ ਪਿਆਰ ਵਾਲਾ ਹੋ ਗਿਆ ਸੀ। ਪਰ ਮੈਂ ਖਿਝ ਗਈ ਸੀ, ਆਪਣੇ ਕਮਰੇ ਦਾ ਬਾਰ ਅੜਾ ਕੇ ਅੰਦਰ ਬੈਠੀ ਰਹਿੰਦੀ। ਭੂਆ ਜੀ ਚਲੇ ਗਏ, ਮੈਂ ਜਿਵੇਂ ਸ਼ੁਕਰ ਕੀਤਾ। ਪਰ ਦੂਸਰੇ ਤੀਸਰੇ ਦਿਨ ਉਹ ਫੇਰ ਪਰਤ ਆਏ। ਮੈਂ ਸੋਚਿਆ ਜਿੰਨਾ ਚਿਰ ਭੂਆ ਜੀ ਇੱਥੇ ਰਹਿਣਗੇ ਮੈਂ ਪਿੰਡ ਚਲੀ ਜਾਵਾਂਗੀ। ਪਰ ਪਿੰਡ ਨਾ ਉੱਥੇ ਬਾਬਾ ਜੀ ਤੇ ਨਾ ਦਾਦੀ ਮਾਂ ਸੀ। ਜੀ ਉਦਾਸ ਹੋ ਗਿਆ ਸੋਚ ਕੇ। ਆਥਣੇ ਜਿਹੇ ਭੂਆ ਜੀ ਨੇ ਮੇਰੇ ਕਮਰੇ ਦਾ ਦਰਵਾਜ਼ਾ ਖੜਕਾਇਆ। ਕੌਣ? ਮੈਂ ਅੰਦਰੋਂ ਹੀ ਪੁੱਛਿਆ। ਮੈਂ ਆਂ ਦੀਪ, ਬਾਰ ਤਾਂ ਖੋਲ੍ਹ, ਉਹਨਾਂ ਆਖਿਆ।
ਦੱਸੋ, ਮੈਂ ਬਾਰ ਦੇ ਵਿੱਚ ਹੀ ਖੜੋਤਿਆਂ ਪੁੱਛਿਆ। ਲੈ ਤਸਵੀਰ ਦੇਖ ਲੈ। ਉਹਨਾਂ ਇੱਕ ਤਸਵੀਰ ਮੇਰੇ ਵੱਲ ਵਧਾਈ। ਜਦੋਂ ਮੈਂ ਹੱਥ ਅੱਗੇ ਨਾ ਕੀਤਾ, ਉਹ ਤਸਵੀਰ ਮੇਜ਼ ਤੇ ਰੱਖ ਕੇ ਚਲੇ ਗਏ। ਉੜਦੀ ਨਜ਼ਰੇ ਮੈਂ ਤਸਵੀਰ ਦੇਖੀ ਤੇ ਪੁੱਠੀ ਕਰਕੇ ਮੇਜ਼ ਤੇ ਰੱਖ ਦਿੱਤੀ। ਇੰਨੀ ਦੇਰ ਨੂੰ ਭੂਆ ਜੀ ਪਰਤ ਆਏ। ਨਾਲ ਉਹਨਾਂ ਦੇ ਬੇਜੀ ਵੀ ਸਨ। ਭੂਆ ਜੀ ਨੇ ਲਾਲ ਰੰਗ ਦੀ ਰੇਸ਼ਮੀ ਗੁੱਥਲੀ ਵਿੱਚ ਨਿੱਕ ਸੁੱਕ ਗਹਿਣਿਆਂ ਦਾ ਇੱਕ ਡੱਬਾ, ਇੱਕ ਖੀਨ ਖਾਬ ਦਾ ਸੂਟ ਤੇ ਗੋਟੇ ਵਾਲੀ ਲਾਲ ਚੁੰਨੀ ਚੁੱਕੀ ਹੋਈ ਸੀ। ਸੂਟ ਪਾ ਕੇ ਦੇਖ ਲੈ, ਭੂਆ ਜੀ ਨੇ ਗਹਿਣਿਆਂ ਦਾ ਡੱਬਾ ਖੋਲ੍ਹਦਿਆਂ ਬੜੀ ਸ਼ਾਨ ਨਾਲ ਆਖਿਆ। ਮੈਂ ਨਹੀਂ ਪਾਉਣਾ, ਮੈਂ ਕਿਹਾ। ਲੈ ਫਿਰ ਨਾਲ ਚੁੰਨੀ ਉੱਤੇ ਲੈ ਕੇ ਚੂੜੀਆਂ ਪਵਾ ਲੈ, ਉਹਨਾਂ ਚੁੰਨੀ ਖੋਲ੍ਹਦਿਆਂ ਆਖਿਆ। ਰਹਿਣ ਦਿਓ, ਮੈਂ ਖਿਝ ਕੇ ਕਿਹਾ। ਹੈ ਅੰਮਾ ਵਰਗੀ ਬਦਸ਼ਗਨੀ ਕੀ ਕਰਦੀ ਹੈ? ਧੀ ਪੁੱਤ ਨੂੰ ਕੋਈ ਅਕਲ ਵੀ ਚਾਹੀਦੀ ਹੈ। ਅਗਲਿਆਂ ਨੇ ਏਡੇ ਚਾਅ ਨਾਲ ਚੀਜ਼ਾਂ ਭੇਜੀਆਂ ਨੇ ਤੇ ਇਸ ਦੇ ਨਖਰੇ ਹੇਠ ਹੀ ਨਹੀਂ। ਭੂਆ ਜੀ ਬਹੁਤ ਗੁੱਸੇ ਹੋ ਰਹੇ ਸਨ। ਮੈਂ ਰੋਣ ਲੱਗ ਪਈ। ਭੂਆ ਜੀ ਨੂੰ ਹੋਰ ਗੁੱਸਾ ਚੜ੍ਹ ਗਿਆ ਤੇ ਬੋਲੇ, ਦੁਨੀਆ ਦੀਆਂ ਧੀਆਂ ਦੇ ਕਿਤੇ ਵਿਆਹ ਨਹੀਂ ਹੁੰਦੇ। ਤੂੰ ਕਿਤੇ ਬਹੁਤੀ ਅਵਤਾਰ ਉਤਰੀ ਹੋਈ ਏਂ। ਦੇਖ ਤਾਂ ਕਿਵੇਂ ਜੁਲਕਦੀ ਏ। ਤੂੰ ਸ਼ੁਕਰ ਕਰ ਬਈ ਖ਼ਬਰ ਨਹੀਂ ਕਿਹਦੇ ਮੂੰਹ ਨੂੰ ਏਡੇ ਘਰ ਆਲਿਆ ਹੱਥ ਕੱਢਿਆ। ਭੂਆ ਜੀ ਮੈਨੂੰ ਝਿੜਕ ਰਹੇ ਸਨ। ਜਾਣ ਦੇ ਬੀਬੀ ਬਲਦੇਵ ਕੁਰੇ, ਇਹ ਤਾਂ ਨਿਆਣੀ ਐ। ਤੂੰ ਕਾਹਨੂੰ ਐਵੇਂ ਗੁੱਸੇ ਹੁੰਨੀ ਏਂ? ਆਖ ਬੇਜੀ ਨੇ ਭੂਆ ਜੀ ਨੂੰ ਮੇਰੇ ਕਮਰੇ ਵਿੱਚੋਂ ਬਾਹਰ ਚੱਲਣ ਲਈ ਆਖਿਆ। ਨਿਆਣੀ ਨੂੰ ਕੀ ਹੋਰ ਇਸ ਦੇ ਬਣ ਵਧਣੇ ਨੇ? ਤੁਸੀਂ ਵਾਧੂ ਸਿਰ ਚੜ੍ਹਾ ਰੱਖਿਆ। ਜੱਗ ਦੀਆਂ ਕਿਤੇ ਦੀਆਂ ਨਹੀਂ, ਅਸੀਂ ਕਿਸੇ ਦੀਆਂ ਧੀਆਂ ਨਹੀਂ ਸੀ। ਭੂਆ ਜੀ ਅਜੇ ਵੀ ਗੁੱਸੇ ਹੋ ਰਹੇ ਸਨ। ਉਸ ਦਿਨ ਪਹਿਲੀ ਵਾਰੀ ਸਾਰੀ ਰਾਤ ਮੈਨੂੰ ਨੀਂਦ ਨਹੀਂ ਸੀ ਆਈ। ਦਾਦੀ ਮਾਂ ਜਦੋਂ ਕਦੇ ਆਖਦੀ ਹੁੰਦੀ ਸੀ, ਰਾਤ ਤਾਂ ਮੈਨੂੰ ਛਮਕ ਭਰ ਨੀਂਦ ਨਹੀਂ ਆਈ, ਸਾਰੀ ਰਾਤ ਗਿਣਤੀਆਂ ਗਿਣਦੀ ਨੂੰ ਲੰਘ ਗਈ, ਤਾਂ ਮੈਨੂੰ ਬੜਾ ਅਜੀਬ ਲੱਗਦਾ ਹੁੰਦਾ ਸੀ। ਇਹ ਕਿਵੇਂ ਹੋ ਸਕਦਾ ਸੀ ਕਿਸੇ ਨੂੰ ਸਾਰੀ ਰਾਤ ਨੀਂਦ ਨਾ ਆਵੇ? ਪਰ ਅੱਜ ਅਜਿਹੀ ਹੀ ਰਾਤ ਮੇਰੀਆਂ ਅੱਖਾਂ ਵਿੱਚ ਦੀ ਲੰਘੀ ਸੀ। ਅਗਲੇ ਦਿਨ ਭੂਆ ਜੀ ਜਦੋਂ ਚਲੇ ਗਏ ਸਨ ਤੇ ਦਫ਼ਤਰੋਂ ਆ ਕੇ ਦੁਪਹਿਰੇ ਜਦੋਂ ਫੁੱਫੜ ਜੀ ਖਾਣਾ ਖਾ ਰਹੇ ਸਨ, ਮੈਂ ਉਹਨਾਂ ਦੇ ਕੋਲ ਜਾ ਕੇ ਬੈਠ ਗਈ। ਕਿਉਂ ਬੇਟਾ, ਕੀ ਗੱਲ ਐ? ਰੋਟੀ ਮੁਕਾ ਕੇ ਹੱਥ ਧੋ ਕੇ ਤੌਲੀਏ ਨਾਲ ਪੂੰਝਦਿਆਂ ਉਹਨਾਂ ਪੁੱਛਿਆ। ਮੈਂ ਰੋ ਪਈ। ਗੱਲ ਤਾਂ ਦੱਸ, ਉਹਨਾਂ ਆਖਿਆ। ਮੈਂ ਵਿਆਹ ਨਹੀਂ ਕਰਨਾ, ਮੈਂ ਰੋਂਦੀ ਰੋਂਦੀ ਨੇ ਆਖਿਆ। ਕਿਉਂ? ਉਹਨਾਂ ਹੈਰਾਨ ਹੋ ਕੇ ਪੁੱਛਿਆ। ਹੋਰ ਕੋਈ ਜਵਾਬ ਮੈਨੂੰ ਨਾ ਔੜਿਆ। ਇੰਨਾ ਹੀ ਆਖਿਆ, ਮੈਂ ਤੇ ਪੜ੍ਹਨਾ ਏ ਅਜੇ। ਹੈ ਮੇਰਾ ਕਮਲਾ ਬੇਟਾ, ਤੈਨੂੰ ਕੌਣ ਆਖਦਾ ਬਈ ਨਾ ਪੜ੍ਹੀਂ?
ਪਰ ਮੈਂ ਵਿਆਹ ਨਹੀਂ ਕਰਨਾ, ਮੈਂ ਫਿਰ ਆਖਿਆ। ਦੇਖ ਬੇਟਾ, ਤੈਨੂੰ ਪਤਾ ਹੈ ਜਿੱਥੇ ਤੇਰਾ ਪਸੀਨਾ ਡੁੱਲੇ, ਅਸੀਂ ਆਪਣਾ ਖੂਨ ਡੋਲ੍ਹਣ ਨੂੰ ਤਿਆਰ ਹਾਂ। ਅਸੀਂ ਜੋ ਕਰਾਂਗੇ ਤੇਰੀ ਬਿਹਤਰੀ ਲਈ ਕਰਾਂਗੇ। ਤੂੰ ਕਿਉਂ ਪਰੇਸ਼ਾਨ ਹੁੰਨੀ ਹੈ? ਜੇ ਨਹੀਂ ਆਖੇਂਗੀ, ਨਹੀਂ ਕਰਾਂਗੇ ਵਿਆਹ, ਉਹਨਾਂ ਆਖਿਆ। ਮੈਂ ਅੱਖਾਂ ਪੂੰਝ ਲਈਆਂ। ਮਣਾਂ ਮੂੰਹੀਂ ਭਾਰ ਜਿਵੇਂ ਮੇਰੇ ਸਿਰ ਤੋਂ ਲਹਿ ਗਿਆ ਸੀ। ਆਪਣੀ ਬੇਜੀ ਨੂੰ ਬੁਲਾ, ਉਹਨਾਂ ਆਖਿਆ। ਮੈਂ ਸੋਚਿਆ ਇਹ ਬੇਜੀ ਨੂੰ ਵੀ ਆਖ ਦੇਣਗੇ ਬਈ ਆਪਾਂ ਦੀਪ ਦਾ ਵਿਆਹ ਨਹੀਂ ਕਰਦੇ। ਮੈਂ ਜਾ ਕੇ ਘੀ ਤੱਤਾ ਕਰ ਰਹੇ ਬੇਜੀ ਨੂੰ ਸੱਦ ਲਿਆਈ। ਛੋਟਿਓਂ ਅੱਜ ਦਫ਼ਤਰ ਵਿੱਚ ਉਸ ਲੜਕੇ ਦਾ ਫੋਨ ਆਇਆ ਸੀ, ਉਹਨਾਂ ਬੇਜੀ ਨੂੰ ਦੱਸਿਆ। ਕਿਹੜੇ ਲੜਕੇ ਦਾ? ਅੱਛਾ, ਉਸੇ ਦਾ? ਬੇਜੀ ਨੇ ਕਾਹਲੇ ਪੈ ਕੇ ਪੁੱਛਿਆ। ਹਾਂ, ਕੀ ਆਖਦਾ ਸੀ? ਆਖਦਾ ਸੀ ਮੇਰੇ ਮਾਂ-ਬਾਪ ਨੇ ਜੋ ਕੀਤਾ ਹੈ ਉਸ ਦੀ ਮੈਂ ਮਾਫ਼ੀ ਮੰਗਦਾ, ਸ਼ਾਦੀ ਮੈਂ ਤੁਹਾਡੇ ਘਰ ਹੀ ਕਰਾਂਗਾ। ਫੇਰ ਤੁਸੀਂ ਕੀ ਆਖਿਆ? ਮੈਂ ਆਖਿਆ ਅਸੀਂ ਗੱਲ ਹੋਰ ਥਾਂ ਪੱਕੀ ਕਰ ਲਈ ਹੈ, ਹੁਣ ਮੁਸ਼ਕਲ ਹੈ। ਫੇਰ? ਫੇਰ ਆਖਣ ਲੱਗਿਆ ਮੈਂ ਤੁਹਾਡੀ ਮਿੰਨਤ ਕਰਦਾ, ਮੇਰੇ ਮਾਂ-ਬਾਪ ਜਿੱਥੇ ਮਰਜ਼ੀ ਰਹਿਣ, ਤੁਸੀਂ ਜਿਸ ਦਿਨ ਆਖੋਗੇ ਮੈਂ ਇਕੱਲਾ ਆ ਕੇ ਵਿਆਹ ਕੇ ਲੈ ਜਾਵਾਂਗਾ। ਲੈ ਹੈ, ਇਹ ਕੋਈ ਗੁੱਡੇ ਗੁੱਡੀ ਦੀ ਖੇਡ ਹੈ? ਕਦੇ ਜੀ ਪੈ ਚਿੜੀਏ, ਕਦੇ ਮਰ ਜਾ ਚਿੜੀਏ। ਤੁਸੀਂ ਉਸ ਨੂੰ ਸਾਫ਼ ਜਵਾਬ ਦੇ ਦੇਣਾ ਸੀ। ਬੇਜੀ ਗੁੱਸੇ ਨਾਲ ਆਖ ਰਹੇ ਸਨ। ਕਿਉਂ ਬੇਟਾ, ਤੇਰਾ ਕੀ ਖਿਆਲ ਹੈ? ਫੁੱਫੜ ਜੀ ਨੇ ਮੈਨੂੰ ਪੁੱਛਿਆ। ਮੈਂ ਮਨ ਵਿੱਚ ਉਸ ਬੰਦੇ ਨੂੰ ਚਿਤਵਣਾ ਚਾਹਿਆ, ਪਰ ਉਸ ਦੀ ਤਸਵੀਰ ਹੁਣ ਤੱਕ ਬਦਰੰਗ ਹੋ ਚੁੱਕੀ ਸੀ। ਮੈਂ ਤੇ ਕਿਤੇ ਵੀ ਵਿਆਹ ਨਹੀਂ ਕਰਵਾਉਣਾ, ਮੈਂ ਆਖਿਆ। ਤੁਸੀਂ ਛੱਡੋ ਜੀ ਇਹ ਗੱਲ, ਕੁੜੀਆਂ ਤਾਂ ਇਉਂ ਆਖਦੀਆਂ ਹੀ ਹੁੰਦੀਆਂ ਨੇ, ਧੀਆਂ ਤਾਂ ਰਾਜੇ ਰਾਣਿਆਂ ਤੋਂ ਘਰ ਨਹੀਂ ਰੱਖੀਆਂ ਗਈਆਂ। ਧੀ ਤਾਂ ਆਪਣੀ ਇੱਜ਼ਤ ਲੈ ਕੇ ਜਿੰਨੀ ਛੇਤੀ ਆਪਣੇ ਘਰ ਜਾਵੇ ਓਨਾ ਹੀ ਚੰਗਾ ਹੁੰਦਾ, ਬੇਜੀ ਆਖ ਰਹੇ ਸਨ। ਤੁਸੀਂ ਜੋ ਮਰਜ਼ੀ ਆਖੋ, ਸਾਨੂੰ ਤਾਂ ਜਿਵੇਂ ਸਾਡੀ ਬੇਟੀ ਆਖੂ ਉਵੇਂ ਕਰਾਂਗੇ, ਆਖ ਫੁੱਫੜ ਜੀ ਨੇ ਗੱਲ ਮੁਕਾ ਦਿੱਤੀ। ਇਹ ਤਾਂ ਭਲਕੇ ਆਖੂ ਮੈਂ ਖੂਹ 'ਚ ਛਾਲ ਮਾਰਨੀ ਹੈ, ਤੁਸੀਂ ਇਹ ਥੋੜ੍ਹੇ ਆਖੋਗੇ ਬਈ ਮਾਰ ਦੇ, ਇਹ ਤਾਂ ਕਮਲੀ ਹੈ, ਨਿਆਣੀ ਹੈ, ਇਸ ਨੂੰ ਅਜੇ ਭਲੇ ਬੁਰੇ ਦਾ ਕੀ ਪਤਾ, ਨਾਲੇ ਕੁੜੀਆਂ ਨੂੰ ਇਹੋ ਜਿਹੀਆਂ ਗੱਲਾਂ 'ਚ ਥੋੜ੍ਹੇ ਪੁੱਛੀਦਾ, ਬੇਜੀ ਦਲੀਲਾਂ ਦੇ ਰਹੇ ਸਨ। ਖੂਹ 'ਚ ਛਾਲ ਮਾਰਨ ਲਈ ਨਹੀਂ, ਸਾਡਾ ਬੇਟਾ ਆਖਦਾ ਮੈਂ ਅੱਗੇ ਪੜ੍ਹਨਾ। ਫੁੱਫੜ ਜੀ ਨੇ ਬੇਜੀ ਨੂੰ ਦੱਸਿਆ। ਪੜ੍ਹਨਾ? ਕਦੋਂ ਕੁ ਤਾਂ ਇਹ ਆਖਦੀ ਸੀ ਮੈਂ ਪੜ੍ਹਨਾ ਹੀ ਨਹੀਂ, ਤੇ ਅੱਗੇ ਪੜ੍ਹ ਕੇ ਇਸ ਨੇ ਕੀ ਕਰਨਾ? ਬੇਜੀ ਨੇ ਤਿਊੜੀਆਂ ਪਾ ਕੇ ਪੁੱਛਿਆ। ਫੇਰ ਮੈਂ ਨੌਕਰੀ ਕਰ ਲਵਾਂਗੀ, ਬਿਨਾਂ ਸੋਚੇ ਸਮਝੇ ਮੈਂ ਆਖ ਦਿੱਤਾ। ਆਹੋ, ਇਉਂ ਹੀ ਕਰੀਂ, ਪਿਓ ਦਾਦੇ ਦਾ ਨਾਂ ਉੱਚਾ। ਲੋਕ ਜਾਣਨ ਤਾਂ ਸਹੀ ਵੀ ਸਰਦਾਰ ਹਜੂਰਾ ਸਿਉਂ ਦੀ ਪੋਤੀ ਨੌਕਰੀ ਕਰਦੀ ਹੈ, ਮਾਪਿਆਂ ਨੂੰ ਕਮਾ ਕੇ ਖਵਾਉਂਦੀ ਹੈ, ਬੇਜੀ ਨੇ ਖਿੱਝ ਕੇ ਆਖਿਆ।
ਇਹਨਾਂ ਦਿਨਾਂ ਵਿੱਚ ਸਕੂਲ ਵਿੱਚ ਵੀ ਮੇਰਾ ਜੀਅ ਉਖੜਿਆ ਉਖੜਿਆ ਰਹਿੰਦਾ। ਪੜ੍ਹਾਈ 'ਚ, ਖੇਡਾਂ 'ਚ, ਡਿਬੇਟਾਂ 'ਚ, ਡਰਾਮਿਆਂ 'ਚ ਸਭ ਤੋਂ ਅੱਗੇ ਰਹਿਣ ਵਾਲੀ ਤੇ ਪੱਲਾ ਭਰ ਕੇ ਇਨਾਮਾਂ ਦਾ ਲੈ ਕੇ ਜਾਣ ਵਾਲੀ ਮੈਂ ਉਧਰੀ ਜਿਹੀ ਤੁਰੀ ਫਿਰਦੀ ਰਹਿੰਦੀ। ਇੱਕ ਦਿਨ ਅਵਤਾਰ ਨੂੰ ਆਖਿਆ, ਅਵਤਾਰ, ਸੁਣਿਆ ਤੇਰੇ ਭਰਾ ਨੂੰ ਹੱਥ ਦੇਖਣਾ ਆਉਂਦਾ, ਮੇਰਾ ਹੱਥ ਦੇਖ ਕੇ ਤਾਂ ਦੱਸੇ ਮੈਂ ਹੋਰ ਕਿੰਨਾ ਕੁ ਪੜ੍ਹਾਂਗੀ। ਵਿੱਚੋਂ ਮੇਰਾ ਮਤਲਬ ਸੀ, ਪਤਾ ਲੱਗੇ ਮੈਨੂੰ ਹਟਾ ਕੇ ਕਿਤੇ ਵਿਆਹ ਤਾਂ ਨਹੀਂ ਕਰ ਦੇਣਗੇ। ਉਹ ਮੇਰੇ ਦੋਵੇਂ ਹੱਥਾਂ ਨੂੰ ਸਿਆਹੀ ਲਗਾ ਕੇ ਕਾਗਜ਼ ਤੇ ਛਪਾ ਕੇ ਲੈ ਗਈ। ਅਗਲੇ ਦਿਨ ਜੋ ਕੁਝ ਹਸਤ ਰੇਖਾਵਾਂ ਦੇਖ ਕੇ ਭਰਾ ਨੇ ਦੱਸਿਆ, ਕਾਗਜ਼ ਤੇ ਲਿਖ ਲਿਆਈ। ਲਿਖ ਲਿਆ ਸੀ, ਉੱਚੀ ਵਿੱਦਿਆ ਪ੍ਰਾਪਤ ਕਰੇਗੀ, ਪ੍ਰਸਿੱਧੀ ਪ੍ਰਾਪਤ ਕਰੇਗੀ ਤੇ ਹੋਰ ਕਿੰਨਾ ਕੁਝ। ਤੇਰਾ ਭਰਾ ਤਾਂ ਪਾਗਲ ਹੈ, ਮੈਂ ਤਾਂ 10ਵੀਂ ਤੋਂ ਵੱਧ ਪੜ੍ਹਨਾ ਹੀ ਨਹੀਂ, ਮੈਂ ਅਵਤਾਰ ਨੂੰ ਦੱਸਿਆ। ਪਰ ਉਹਨੇ ਤਾਂ ਤੇਰੇ ਹੱਥਾਂ ਦੀਆਂ ਲਕੀਰਾਂ ਦੇਖ ਕੇ ਦੱਸਿਆ, ਉਹ ਬੋਲੀ। ਹੱਥਾਂ ਦੀਆਂ ਲਕੀਰਾਂ ਮਿਟ ਵੀ ਤਾਂ ਜਾਂਦੀਆਂ ਹੋਣਗੀਆਂ ਤੇ ਬਦਲ ਵੀ ਤਾਂ ਜਾਂਦੀਆਂ ਹੋਣਗੀਆਂ, ਮੈਂ ਪੁੱਛਿਆ। ਹਾਂ, ਮਿਟ ਵੀ ਜਾਂਦੀਆਂ ਨੇ ਤੇ ਬਦਲ ਵੀ ਜਾਂਦੀਆਂ ਨੇ, ਪਰ ਤੇਰੀਆਂ ਨਹੀਂ ਬਦਲਣ ਲੱਗੀਆਂ ਜਾਂ ਮਿਟਣ ਲੱਗੀਆਂ। ਗੁਰਪ੍ਰਤਾਪ ਆਖਦਾ ਸੀ, ਬੜੀਆਂ ਗੂੜ੍ਹੀਆਂ ਲਾਈਨਾਂ ਨੇ, ਤੇ ਸ਼ਾਇਦ ਇਹਨਾਂ ਗੂੜ੍ਹੀਆਂ ਲਾਈਨਾਂ ਸਦਕਾ ਹੀ ਸੀ ਕਿ ਜਦੋਂ ਕਈ ਸਾਲ ਮਗਰੋਂ ਮੈਂ ਐਮ.ਏ. ਦਾ ਰਿਜ਼ਲਟ ਨਿਕਲਿਆ, ਮੈਂ ਪ੍ਰੋਫੈਸਰ ਪ੍ਰੀਤਮ ਸਿੰਘ ਹੋਰਾਂ ਤੋਂ ਕਰੈਕਟਰ ਸਰਟੀਫਿਕੇਟ ਲੈਣ ਗਈ। ਪ੍ਰੋਫੈਸਰ ਪ੍ਰੀਤਮ ਸਿੰਘ ਹੋਰਾਂ ਦੀ ਲਿਆਕਤ ਤੇ ਦਾਨਾਈ ਨੇ ਮੈਨੂੰ ਹਮੇਸ਼ਾ ਹੀ ਪ੍ਰਭਾਵਿਤ ਕੀਤਾ ਤੇ ਸੋਚਿਆ ਅੱਜ ਪ੍ਰੋਫੈਸਰ ਪ੍ਰੀਤਮ ਸਿੰਘ ਜੀ ਵੀ ਪ੍ਰਭਾਵਿਤ ਹੋਣਗੇ, ਕਿਉਂਕਿ ਮੈਂ ਯੂਨੀਵਰਸਿਟੀ ਵਿੱਚੋਂ ਅੱਵਲ ਰਹੀ ਸੀ। ਉਹਨਾਂ ਨੇ ਚੰਗਾ ਸਰਟੀਫਿਕੇਟ ਲਿਖ ਦਿੱਤਾ, ਪਰ ਸਭ ਤੋਂ ਹੇਠਾਂ ਅਖੀਰਲੇ ਫਿਕਰੇ ਵਿੱਚ ਲਿਖ ਦਿੱਤਾ, "She can do much more in life than getting mere distinctions." ਮੈਂ ਜਦੋਂ ਪੜ੍ਹਿਆ, ਹੈਰਾਨ ਹੋ ਕੇ ਉਹਨਾਂ ਦੇ ਮੂੰਹ ਵੱਲ ਝਾਕੀ ਕਿ ਇਹਨਾਂ ਨੇ ਮੈਨੂੰ ਇਹ ਵਰ ਦਿੱਤਾ ਏ ਕਿ ਸ਼ਰਾਪ। ਧੰਨਵਾਦ ਜੀ। ਇਹ ਸਵੈ ਜੀਵਨੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।